ਡੈਨੀਅਲ ਸਮਿਥ ਨੇ ਇਹ ਪਿਛਲੇ ਦਿਨਾਂ ਦੇ ਵਿੱਚ ਆਈਡੀਆ ਪ੍ਰਮੋਟ ਕੀਤਾ ਸੀ ਕਿ ਕੈਨੇਡਾ ਪੈਨਸ਼ਨ ਪਲਾਨ ਨੂੰ Elberta ਛੱਡਣਾ ਚਾਹੁੰਦਾ। ਤੇ ਐਨਡੀਪੀ ਦੇ ਕੁਝ ਲੀਡਰ ਇਹ ਕਹਿ ਰਹੇ ਆ ਕਿ ਸਰਕਾਰ ਲੋਕਾਂ ਦੀ ਓਪੀਨੀਅਨ ਨੂੰ ਇਗਨੋਰ ਕਰ ਰਹੀ ਆ। Elberta ਦਾ ਪਹਿਲਾਂ ਤੋਂ ਇਹ ਰੌਲਾ ਰਿਹਾ ਆ ਕਿ ਇਹ ਰੈਫਰੈਂਡਮ ਕਰਾਉਣਾ ਚਾਹੁੰਦੇ ਆ। Elberta ਅਸਲ ਦੇ ਵਿੱਚ ਇਹ ਚਾਹੁੰਦਾ ਕਿ ਅਸੀਂ ਆਪਣੀ ਪੈਨਸ਼ਨ ਦੇ ਪੈਸੇ ਨੂੰ ਆਪ ਹੈਂਡਲ ਕਰੀਏ। ਇੱਕ ਸਰਵੇ ਹੋਇਆ Elberta ਦੇ ਵਿੱਚ। Elberta ਦੇ ਸਰਵੇ ਦੇ ਵਿੱਚ ਸਿਰਫ 10% ਲੋਕਾਂ ਨੇ ਕਿਹਾ ਕਿ ਅਸੀਂ ਨਵੇਂ Elberta ਪੈਨਸ਼ਨ ਪਲਾਨ ਦੇ ਹੱਕ ਵਿੱਚ ਹਾਂ। 63% ਨੇ ਕਿਹਾ ਕਿ ਅਸੀਂ Elberta ਪੈਨਸ਼ਨ ਪਲਾਨ ਦੇ ਵਿਰੋਧ ਵਿੱਚ ਹਾਂ। 12% ਨੇ ਕਿਹਾ ਸਾਨੂੰ ਪਤਾ ਕੋਈ ਨਹੀਂ। ਪ੍ਰੀਮੀਅਰ Elberta ਦੀ ਡੈਨੀਅਲ ਸਮਿਥ ਆ। ਡੈਨੀਅਲ ਸਮਿਥ ਨੇ ਇਹ ਪਿਛਲੇ ਦਿਨਾਂ ਦੇ ਵਿੱਚ ਆਈਡੀਆ ਪ੍ਰਮੋਟ ਕੀਤਾ ਸੀ ਕਿ ਕੈਨੇਡਾ ਪੈਨਸ਼ਨ ਪਲਾਨ ਨੂੰ Elberta ਛੱਡਣਾ ਚਾਹੁੰਦਾ, ਪਰ ਬਹੁਗਿਣਤੀ Elberta ਵਾਸੀਆਂ ਨੇ ਸਪਸ਼ਟ ਰੂਪ ਦੇ ਵਿੱਚ ਕਹਿ ਦਿੱਤਾ ਕਿ ਅਸੀਂ ਇਹਦੇ ਨਾਲ ਸਹਿਮਤ ਨਹੀਂ ਹਾਂ। ਸਰਵੇ ਦੇ ਨਤੀਜੇ ਲੁਕੋ ਕੇ ਰੱਖੇ ਗਏ ਲਗਭਗ ਕਾਫੀ ਸਮਾਂ ਤੱਕ, ਇਹਨਾਂ ਨੂੰ ਰਿਲੀਜ਼ ਨਹੀਂ ਕੀਤਾ ਗਿਆ ਕਿਉਂਕਿ ਜਿਹੜੀ ਇਨਫੋਰਮੇਸ਼ਨ ਪ੍ਰਾਈਵੇਸੀ ਕਮਿਸ਼ਨਰ ਦਾ ਪ੍ਰੈਸ਼ਰ ਸੀ। ਆਲੋਚਕ ਜਿਹੜੇ ਕ੍ਰਿਟਿਕ ਨੇ ਇਸ ਵੇਲੇ ਉਹ ਖਾਸ ਤੌਰ ਦੇ ਉੱਤੇ ਤੇ ਐਨਡੀਪੀ ਦੇ ਕੁਝ ਲੀਡਰ ਇਹ ਕਹਿ ਰਹੇ ਆ ਕਿ ਸਰਕਾਰ ਲੋਕਾਂ ਦੀ ਓਪੀਨੀਅਨ ਨੂੰ ਇਗਨੋਰ ਕਰ ਰਹੀ ਆ ਤੇ ਜਿਹੜੀਆਂ ਇਹਨਾਂ ਐਡਸ ਦੇ ਉੱਤੇ, Elberta ਪੈਨਸ਼ਨ ਪਲਾਨ ਦੀਆਂ ਐਡਸ ਦੇ ਉੱਤੇ ਸਰਕਾਰ ਦਾ ਪੈਸਾ ਵੇਸਟ ਕਰ ਰਹੀ ਹੈ। ਡੈਨੀਅਲ ਸਮਿਥ ਨੇ ਜਿਹੜੀ ਦਲੀਲ ਦਿੱਤੀ ਆ ਕਿ Elberta ਜਿਹੜੀ ਕੈਨੇਡੀਅਨ ਪੈਨਸ਼ਨ ਪਲਾਨ ਆ ਉਹਦੇ ਵਿੱਚ ਦਿੰਦਾ ਜ਼ਿਆਦੇ ਆ ਜਦੋਂ ਕਿ ਇਹਨੂੰ ਵਾਪਸ ਘੱਟ ਆਉਂਦਾ ਆ, ਤੇ ਜਿਹੜੀ Elberta ਪੈਨਸ਼ਨ ਪਲਾਨ ਹੋਊਗੀ ਇਹ ਪ੍ਰੋਵਿੰਸ ਦੇ ਕੋਲ ਜ਼ਿਆਦਾ ਕੰਟਰੋਲ ਹੋਊਗਾ ਇਹਦੇ ਉੱਤੇ, ਇਹਨਾਂ ਚੀਜ਼ਾਂ ਦੇ ਉੱਤੇ ਕਿ ਬੈਨੀਫਿਟ ਕਿੱਦਾਂ ਕਰਨਾ, ਕੀ ਕਰਨਾ, ਇਹ ਜ਼ਿਆਦਾ ਕਰ ਸਕਦੇ ਆ। ਜਿਹੜੇ ਐਕਸਪਰਟ ਇਹ ਕਹਿੰਦੇ ਆ ਕਿ Elberta ਸਿਰਫ 15 ਤੋਂ 20% ਸੀਪੀਪੀ ਫੰਡਸ ਦਾ ਇੰਟਾਈਟਲਡ ਆ, ਨਾ ਕਿ 53% ਦਾ, ਜਿੱਦਾਂ ਜਿਹੜੀ ਸਮਿਥ ਦੀ ਰਿਪੋਰਟ ਕਲੇਮ ਕਰਦੀ ਆ ਕਿ ਜਿਹੜੀ Elberta ਪੈਨਸ਼ਨ ਪਲਾਨ ਆ ਉਹ ਜਿਹੜੇ ਥੋੜੀ ਪੈਨਸ਼ਨ ਤੇ ਜਿਹੜੀ ਕਮਜ਼ੋਰ ਰਿਟਰਨ ਦੇਗੀ। ਹੁਣ Elberta ਦਾ ਪਹਿਲਾਂ ਤੋਂ ਇਹ ਰੌਲਾ ਰਿਹਾ ਆ ਕਿ ਇਹ ਰੈਫਰੈਂਡਮ ਕਰਾਉਣਾ ਚਾਹੁੰਦੇ ਆ, ਕੈਨੇਡਾ ਤੋਂ ਅਲੱਗ ਹੋਣਾ ਚਾਹੁੰਦੇ। ਇਹਨਾਂ ਨੂੰ ਇਹ ਲੱਗਦਾ ਵੀ ਜੇ ਅਸੀਂ ਸੂਬਾ ਇਕੱਲਾ ਰਵਾਂਗੇ ਅਸੀਂ ਫਾਇਦੇ 'ਚ ਆ, ਤੇ ਜਦੋਂ ਕੈਨੇਡਾ ਦੇ ਨਾਲ ਰਲਦੇ ਆ ਤੇ ਫਿਰ ਅਸੀਂ ਘਾਟੇ 'ਚ ਜਾਂਦੇ ਆ। ਫੈਡਰਲ ਅਫੀਸ਼ੀਅਲਸ ਨੇ ਇਹ ਵਾਰਨਿੰਗ ਦਿੱਤੀ ਸੀ ਕਿ ਜੇ ਕੈਨੇਡਾ ਪੈਨਸ਼ਨ ਪਲਾਨ ਛੱਡਣ ਦਾ ਮਤਲਬ ਇਹ ਆ ਕਿ Elberta ਉਹ ਜਿਹੜੇ ਬੈਨੀਫਿਟ ਨੇ, ਜਿਹੜੀ ਸ਼ੇਅਰਡ ਕਾਸਟ ਆ ਜਾਂ ਵੱਡਾ ਇੱਕ ਇਨਵੈਸਟਮੈਂਟ ਪੂਲ ਆ ਜਿਹੜਾ ਸੀਪੀਪੀ ਨੂੰ ਜ਼ਿਆਦਾ ਸਟੇਬਲ ਬਣਾਉਂਦਾ, ਉਹਦੇ ਵਿੱਚੋਂ ਬਾਹਰ ਹੋ ਜਾਣਗੇ।
ਕੁਝ Elberta ਵਾਸੀ ਜਿਵੇਂ ਨੈਂਸੀ ਡਿਕ ਨੇ, ਉਹ ਹਜੇ ਵੀ ਇਸ ਆਈਡੀਏ ਦੀ ਸਪੋਰਟ ਕਰ ਰਹੇ ਆ ਕਿ Elberta ਪੈਨਸ਼ਨ ਪਲਾਨ ਜਿਹੜਾ ਹੈਗਾ ਕਿ ਸਾਨੂੰ ਆਟਵਾ ਦੇ ਉੱਤੇ ਟਰਸਟ ਨਹੀਂ ਆ, ਸਾਨੂੰ ਜਿਹੜਾ ਉਹਨਾਂ ਤੇ ਯਕੀਨ ਨਹੀਂ ਆ ਤੇ Elberta ਜ਼ਿਆਦਾ ਕੰਟਰੋਲ ਚਾਹੁੰਦਾ, ਬਿਲਕੁਲ ਉਸੇ ਤਰ੍ਹਾਂ ਜਿਸ ਤਰ੍ਹਾਂ ਕੁਬੈਕ ਦਾ ਆ। ਜਿਹੜੀਆਂ ਅਪੋਜੀਸ਼ਨ ਆ ਇਸ ਮਾਮਲੇ ਦੇ ਵਿੱਚ, ਸਰਕਾਰ ਇਹ ਕਹਿੰਦੀ ਆ ਕਿ ਇਹ ਜਿਹੜੀ Elberta ਦਾ ਅਗਲਾ ਪੈਨਲ ਆ, ਉਹਦੇ ਵਿੱਚ ਇਹਦਾ ਡਿਸਾਈਡ ਕਰਨਗੇ। Elberta ਪੈਨਸ਼ਨ ਪ੍ਰੋਟੈਕਸ਼ਨ ਐਕਟ ਇਹ ਕਹਿੰਦਾ ਆ ਕਿ ਜਿੰਨਾ ਚਿਰ Elberta ਵਾਸੀ ਕਿਸੇ ਰੈਫਰੈਂਡਮ ਦੇ ਵਿੱਚ ਇਹ ਵੋਟ ਨਹੀਂ ਪਾਉਂਦੇ, ਓਨਾ ਚਿਰ ਇਹਦੇ ਬਾਰੇ ਕੋਈ ਫੈਸਲਾ ਨਹੀਂ ਹੋ ਸਕਦਾ। ਮਤਲਬ ਇਹ ਆ ਕਿ ਆਖਰੀ ਫੈਸਲਾ ਜਿਹੜਾ ਉਹ ਪਬਲਿਕ ਦਾ ਆ। Elberta ਅਸਲ ਦੇ ਵਿੱਚ ਇਹ ਚਾਹੁੰਦਾ ਕਿ ਅਸੀਂ ਆਪਣੀ ਪੈਨਸ਼ਨ ਦੇ ਪੈਸੇ ਨੂੰ, Elberta ਪੈਨਸ਼ਨ ਪਲਾਨ ਨੂੰ ਆਪ ਹੈਂਡਲ ਕਰੀਏ, ਅਸੀਂ ਦੇਖੀਏ, ਨਾ ਕਿ ਇਹਨੂੰ ਫੈਡਰਲ ਸਰਕਾਰ ਕੰਟਰੋਲ ਕਰੇ। ਦੂਜਾ ਇਹ ਆ, ਕਿਹਾ ਇਹ ਜਾ ਰਿਹਾ ਕਿ Elberta ਪੇ ਜ਼ਿਆਦਾ ਕਰਦਾ ਆ, ਵਾਪਸ ਇਹਨੂੰ ਘੱਟ ਮਿਲਦਾ ਆ, ਤੇ ਜੇ ਆਪਣਾ ਹੋਊਗਾ ਤੇ ਜਿੰਨਾ ਇਹ ਪੇ ਕਰਦੇ ਓਨਾ ਹੀ ਵਾਪਸ ਮਿਲੂਗਾ, Elberta ਵਾਸੀਆਂ ਦਾ ਫਾਇਦਾ ਹੋਊਗਾ। ਤੀਜੀ ਗੱਲਬਾਤ ਇਹਦੇ ਵਿੱਚ ਇਹ ਆ ਕਿ ਪ੍ਰੋਵਿੰਸ਼ੀਅਲ ਸਰਕਾਰ ਇਹ ਚਾਹੁੰਦੀ ਆ ਕਿ ਪੈਨਸ਼ਨ ਫੰਡ ਦੇ ਵਿੱਚ ਇਸ ਤਰੀਕੇ ਨਾਲ ਇਨਵੈਸਟ ਕੀਤਾ ਜਾਵੇ ਕਿ ਜਿਹਦੀ ਸਪੋਰਟ ਇਕਨੋਮੀ ਨੂੰ, Elberta ਦੀ ਇਕਨੋਮੀ ਨੂੰ ਹੋਵੇ ਤੇ ਸਾਡੀਆਂ ਪ੍ਰਾਇਓਰਟੀ ਨੂੰ ਹੋਣ। ਕੁਬੈਕ ਦੇ ਨਾਲ ਕੰਪੈਰੀਜ਼ਨ ਇਸ ਕਰਕੇ ਕੀਤਾ ਜਾਂਦਾ ਹੈ, ਕੁਬੈਕ ਦੇ ਵੱਲ ਜਦੋਂ ਦੇਖਦੇ ਆ ਕਿ ਆਪਣਾ ਪੈਨਸ਼ਨ ਪਲਾਨ ਤੇ ਜ਼ਿਆਦਾ ਕੰਟਰੋਲ ਜਿੱਦਾਂ ਉਹਨਾਂ ਨੇ ਕੀਤਾ ਉਦਾਂ ਹੀ ਇਹ ਕਰਨ। ਅਗਲੀ ਗੱਲ ਜਿਹੜੀ ਆਟਵਾ ਦੇ ਵਿੱਚ ਇਹਨਾਂ ਦਾ ਟਰਸਟ ਨਹੀਂ ਆ, ਕੁਛ Elberta ਵਾਸੀ ਇਨਕਲੂਡਿੰਗ ਲੀਡਰਸ ਇਹ ਫੀਲ ਕਰਦੇ ਆ ਕਿ ਫੈਡਰਲ ਸਰਕਾਰ Elberta ਦੇ ਹਿੱਤਾਂ ਦੀ ਪੂਰੀ ਤਰ੍ਹਾਂ ਜਿਹੜੀ ਰਾਖੀ ਨਹੀਂ ਕਰ ਰਹੀ, ਇਸ ਕਰਕੇ ਸਾਡਾ ਆਪਣਾ ਪੈਨਸ਼ਨ ਪਲਾਨ ਹੋਣਾ ਚਾਹੀਦਾ। ਪਰ ਜਿੰਨਾ ਰੌਲਾ ਰੱਪਾ ਪਿਆ ਸੀ ਸਰਵੇ ਦੇ ਵਿੱਚੋਂ ਪਤਾ ਇਹ ਲੱਗਦਾ ਆ ਕਿ ਲੋਕ ਅਸਲ ਦੇ ਵਿੱਚ ਨਹੀਂ ਚਾਹੁੰਦੇ ਕਿ Elberta ਦਾ ਪੈਨਸ਼ਨ ਪਲਾਨ ਕੈਨੇਡਾ ਦੇ ਪੈਨਸ਼ਨ ਪਲਾਨ ਨਾਲੋਂ ਵੱਖਰਾ ਹੋਵੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।